ਸਤਿ ਸ਼੍ਰੀ ਅਕਾਲ ਜੀ, Sharma dairy farm ਤੁਹਾਡਾ ਬਹੁਤ ਬਹੁਤ welcome ਆ। ਜਿੰਨੇ ਭੈਣ ਭਰਾ ਆਪਣੇ ਚੈਨਲ ਨਾਲ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਆ, ਆਪਣੇ ਚੈਨਲ ਨੂੰ ਪਿਆਰ ਦਿੰਦੇ ਆ। ਬਹੁਤ ਵੀਰਾਂ ਦੇ ਫੋਨ ਆਉਂਦੇ ਸੀ ਕਿ ਆਪਾਂ ਨੂੰ ਚੰਗੀ ਝੋਟੀ ਚਾਹੀਦੀ ਆ। ਅੱਜ ਵੀਰ ਕੋਲੇ ਤਿਆਰ ਦੁੱਧ ਵਾਲਾ ਚੰਗਾ ਤੋਹਫਾ ਪੀਸ ਆਇਆਗਾ। ਬਾਕੀ ਤੁਹਾਨੂੰ ਤੋਰ ਤੂਰ ਕੇ ਦਿਖਾਉਣੇ ਆ, ਜੱਜਮੈਂਟ ਤੁਸੀਂ ਕਰਨੀ ਆ। ਤੋਰ ਦੋ ਜੀ। ਦੂਜਾ ਸੂਆ ਝੋਟੀ ਆ। ਪਹਿਲਾਂ ਤਾਂ ਕੱਦ ਕਾਠ ਹੀ ਚੈੱਕ ਕਰ ਲਓ, ਕੋਈ ਲੇਖਾ ਨਹੀਂ, ਫੁੱਲ ਵੱਡਾ ਕੱਦ ਕਾਠ ਆ। ਸਿੰਗ ਦੀ ਵੀ ਬੰਦ ਆ ਝੋਟੀ ਤੇ ਪਿੱਠ ਪੁੜੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਲੇਵੇ ਵਾਲੇ ਤਾਂ ਫਿਰ ਉਹੀ ਗੱਲ ਆ, ਕੰਡੇ ਕੱਢੀ ਫਿਰਦੀ ਆ ਝੋਟੀ, ਕੋਈ ਬਾਜ਼ਾਰ ਨਹੀਂ ਲੱਗਿਆ, ਡੰਗ ਤੇ ਝੋਟੀ ਆ। ਛੇ ਵਜੇ ਦਾ ਟਾਈਮ ਆ ਸਵੇਰ ਦਾ। ਤੇ ਬਾਕੀ ਥਾਣ ਥੂਣ ਚੈੱਕ ਕਰ ਸਕਦੇ ਹੋ, ਐ ਨੋਕ ਵਾਲਾ ਥਾਣ ਲੱਗਿਆ ਹੋਇਆ, ਚੋਣ ਚਵਾਣ ਇੱਕ ਨੰਬਰ ਆ, ਪੋਲੀ ਧਾਰ ਆ, ਸੀਲ ਠੰਡੀ ਕਰਮ ਵਾਲੀ ਬਹੁਤ ਆ। ਬਾਕੀ ਲੰਬੀ ਲਾਜੀ ਚੈੱਕ ਕਰ ਸਕਦੇ ਹੋ। ਤਿਆਰ ਦੁੱਧ ਝੋਟੀ ਕੋਲੇ ਬਾਰਾਂ ਤੇਰਾਂ ਕਿਲੋ ਠੰਡਾ ਹੈਗਾ। ਬਾਕੀ ਜਿਹੜੀ ਆਪਾਂ ਨੂੰ ਰਿਪੋਰਟ ਮਿਲੀ ਆ ਝੋਟੀ ਦੀ, ਪੰਦਰਾਂ ਤੋਂ ਸੋਲਾਂ ਕਿਲੋ ਦੀ ਦੱਸੀ ਆ ਵੀਰ ਨੇ, ਤੇ ਪਹਿਲਨ ਦਾ ਵੀਰ ਕਹਿੰਦਾ ਇਹਦਾ ਚੌਦਾਂ ਕਿਲੋ ਦਾ ਰਿਕਾਰਡ ਰਿਹਾਗਾ। ਉਮੀਦ ਆ ਵੀ ਇਸ ਵਾਰ ਝੋਟੀ ਸੋਲਾਂ ਕਿਲੋ ਤੇ ਜਾਊਗੀ। ਬਾਕੀ ਇਕੱਲਾ ਇਹ ਨਹੀਂ ਵੀ ਪਿੱਛੇ ਦਾ ਹਵਾਨਾ, ਅੱਗੇ ਤੋਂ ਲੈ ਕੇ ਕੂਪ ਚੈੱਕ ਕਰ ਸਕਦੇ ਹੋ ਝੋਟੀ ਦੇ, ਤੇ ਪਿੱਛੇ ਤੱਕ ਲੇਵਾ। ਬਾਕੀ ਲੇਵੇ ਤੇ ਨਾੜਾ ਨੂੜਾ ਐਨ ਗੁੰਦੀਆਂ ਪਈਆਂ ਨੇ, ਤੇ ਪਿੱਛੇ ਕੱਟੀ ਵੀ ਟੌਪ ਬਰੀਡ ਦੀ ਹੈਗੀ। ਵੀਹ ਬਾਈ ਦਿਨ ਹੋ ਗਏ ਸੂਈ ਨੂੰ ਤੇ ਬਾਰਾਂ ਤੇਰਾਂ ਕਿਲੋ ਠੰਡਾ ਦੁੱਧ ਤਿਆਰੀ ਦਾ। ਲੇਵੇ ਦਾ ਸਾਈਜ਼ ਦੇਖ ਕੇ ਚਾਹੇ ਆਪਾਂ ਸੋਲਾਂ ਸਤਾਰਾਂ ਕਹਿ ਦਈਏ, ਕੋਈ ਫਾਇਦਾ ਨਹੀਂ। ਤੇ ਬਾਕੀ ਸਿੰਗੀ ਸੁੰਗੀ ਚੈੱਕ ਕਰ ਸਕਦੇ ਹੋ, ਗਰਦਨ ਦੀ ਲੰਬਾਈ। ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਯਾਰ ਵੀ ਤਿਆਰ ਦੁੱਧ ਵਾਲੀ ਝੋਟੀ ਚਾਹੀਦੀ ਆਪਾਂ ਨੂੰ, ਤਾਂ ਇਹ ਸਪੈਸ਼ਲ ਤੋਹਫਾ ਵੀਰ ਕੋਲੇ ਆਇਆਗਾ। ਵੀਰ ਦਾ ਨੰਬਰ ਪਚਾਨਵੇਂ ਜ਼ੀਰੋ ਤੇਰਾਂ ਬਾਰਾਂ ਦੋ ਸੌ ਵੀਹ, ਪਿੰਡ ਰੰਗੀਆਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਜਿਹੜੇ ਭਰਾ ਨੇ ਲੈਣੀ ਹੋਈ, ਸਕਰੀਨ ਤੇ ਬਾਈ ਦਾ ਨੰਬਰ ਲਾ ਦਾਂਗੇ। ਡੰਗ ਦੋ ਡੰਗ, ਚਾਰ ਡੰਗ ਵੀਰ ਤੋਂ ਤਸੱਲੀ ਕਰਕੇ ਲਿਜਾ ਸਕਦੇ ਹੋ। ਧੰਨਵਾਦ ਜੀ।